ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor ਸਿਵੀਆਂ ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ ਵੀ ਜਿਹੜਾ ਸਾਡਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਬੈਠ ਕੇ ਦੇਖਦੀਆਂ, ਉਹ ਕੱਪੜੇ ਸਿਲਾਈ ਕਰਾਉਣਾ ਚਾਹੁੰਦੀਆਂ, ਤਾਂ ਕੈਨੇਡਾ ਦੇ ਵਿੱਚ ਮੇਰੀ ਭੈਣ ਹੈਗੀ ਇੱਕ, ਤੁਸੀਂ ਉਹਨਾਂ ਦਾ ਐਡਰੈਸ ਵਗੈਰਾ ਲੈ ਕੇ, ਫੋਨ ਨੰਬਰ ਲੈ ਕੇ ਉਹਨਾਂ ਤੋਂ ਆਪਦੇ ਕੱਪੜੇ ਵਗੈਰਾ ਬਣਵਾ ਸਕਦੇ ਹੋ, ਹਨਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ, ਉਹ ਲੇਡੀ ਸੂਟ ਦਾ ਆਲੳਵਰ ਸੂਟ ਆ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ, ਆਜੋ। 42.5 ਲੰਬਾਈ ਆ, 17 ਬਾਂਹ, 13.5 ਮੂਹਰੀ ਆ, 12.5 ਤੀਰਾ, 23 ਛਾਤੀ ਆ, 20.5 ਕਮਰ ਆ ਤੇ ਜਿਹੜੀ ਹਿੱਪ ਹੈਗੀ ਆ ਉਹ 4.75 ਆ। ਮੋਢਾ 20.5 ਆ, ਚਾਕ 18 ਤੇ ਪਲੋਈਆਂ 12 ਤੇ ਆ ਤਿਆਰ ਤੇ ਕੂਹਣੀ 17 ਇੰਚ। ਅਗਲਾ ਗਲਾ 6.75 ਆ ਤੇ ਬੈਕ ਗਲਾ ਵੀ 6.75 ਹੀ ਆ। ਸਲਵਾਰ ਦੀ ਲੰਬਾਈ 34 ਆ, ਮੂਹਰੀ 14 ਤੇ ਪੇਟੀ ਜਿਹਨੂੰ ਬੈਲਟ ਕਹਿੰਦੇ ਆਪਾਂ, ਉਹ 24.5 ਆ। ਝੋਲੀ 14 ਬਾਈ 14 ਦੀ। ਇਹ ਝੋਲੀ ਜ਼ਰੂਰ ਮਿਣ ਲਿਆ ਕਰੋ, ਕਈ ਭੈਣਾਂ ਝੋਲੀ ਵੱਡੀ ਪਾਉਂਦੀਆਂ, ਕਈ ਭੈਣਾਂ ਝੋਲੀ ਛੋਟੀ ਪਾਉਂਦੀਆਂ, ਠੀਕ ਆ। ਇਹ ਲਾਜ਼ਮੀ ਮਿਣ ਲਿਆ ਕਰੋ, ਕੂਹਣੀ ਝੋਲੀ ਨਿੱਕੀ ਤੋਂ ਨਿੱਕੀ ਜਿਹੀ ਮਿਣ ਲਿਆ ਕਰੋ ਬਾਅਦ ਦੇ ਵਿੱਚ, ਤਾਂ ਕਿ ਦਿੱਕਤ ਨਾ ਆਵੇ, ਹਨਾ। ਪੱਟ ਦੇੜ ਕਰਨੀ ਬਹੁਤ ਹੀ ਔਖੀ ਹੋ ਜਾਂਦੀ, ਨਾਲੇ ਗਾਹਕ ਦਾ ਮੂਡ ਖਰਾਬ ਤੇ ਨਾਲੇ ਸਿਉਣ ਵਾਲੇ ਦਾ ਮੂਡ ਖਰਾਬ, ਦੋਨਾਂ ਨੂੰ ਔਖਾ ਹੋ ਜਾਂਦਾ। ਤਾਂ ਆਜੋ ਆਪਾਂ ਇੱਕ ਵਾਰੀ ਪ੍ਰੈਸ ਗਰਮ ਲਾ ਲਈ। ਕਾਟਨ ਦਾ ਸੂਟ ਆ ਆਪਣੇ ਕੋਲ ਧੋਤਾ ਹੋਇਆ। ਜਿਹੜੇ ਸੂਟ ਆਪਾਂ ਨੂੰ ਲੱਗਦਾ ਨਾ ਵੀ ਸੁੰਗੜਨਗੇ, ਉਹਨੂੰ ਪਹਿਲਾਂ ਹੀ ਧੋ ਲਿਆ ਕਰੋ, 5-4 ਘੰਟੇ ਭਿਉਂ ਕੇ ਉਸ ਤੋਂ ਬਾਅਦ ਕੱਟਿਆ ਕਰੋ, ਠੀਕ ਆ। ਤਾਂ ਕੱਪੜਾ ਮੈਂ ਮਿਣ ਲਿਆ, ਪੂਰਾ 5 ਮੀਟਰ ਆ ਇਹ, 5.25 ਹੋਊਗਾ, ਕੁਛ ਸੁੰਗੜ ਗਿਆ। ਤੇ ਆਪਾਂ ਇਹਨੂੰ ਪੁੱਠੇ ਪਾਸੋਂ ਕੱਟਾਂਗੇ। ਪਹਿਲਾਂ ਫੁੱਲ ਦੇਖ ਲਿਆ ਕਰੋ, ਕਈ ਵਾਰੀ ਉੱਪਰ ਨੂੰ ਜਾਂਦੇ ਹੁੰਦੇ ਆ, ਤਾਂ ਫਿਰ ਆਪਾਂ ਉਸ ਹਿਸਾਬ ਨਾਲ ਕੱਟਣਾ, ਇਹਦੇ ਦੋਨੇ ਪਾਸੇ ਨੂੰ ਫੁੱਲ ਆ, ਠੀਕ ਆ। ਤੇ ਪਾਈਪਿੰਗ ਕੱਢਣੀ ਆਪਾਂ ਇਹਨੂੰ 4 ਇੰਚ ਵੱਧ ਰੱਖਣਾ, ਘੇਰੇ ਤੋਂ 4 ਇੰਚ ਵੱਧ। ਆ ਲਓ, ਜਿਵੇਂ ਹਿੱਪ ਹੈਗੀ ਇਹਨਾਂ ਦੀ 4.75, ਆਪਾਂ 24.5 ਹਿਸਾਬ ਨਾਲ ਕੱਟ ਲੈਂਦੇ ਹਾਂ। 24.5 ਤੇ 4, 28.5, ਆਪਾਂ ਇਹਨੂੰ 28.5 ਦੇ ਹਿਸਾਬ ਦੇ ਨਾਲ ਕੱਟਾਂਗੇ। ਕਿਸੇ ਵੀ ਚੀਜ਼ ਦੀ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਆ ਕਰੋ ਵੀ ਬਾਈ ਸਾਨੂੰ ਆਹ ਚੀਜ਼ ਦੀ ਨਹੀਂ ਸਮਝ ਆਉਂਦੀ, ਤਾਂ ਕਿ ਮੈਂ ਉਹ ਚੀਜ਼ ਨੂੰ ਦੁਬਾਰੇ ਚੰਗੀ ਤਰ੍ਹਾਂ ਸਮਝਾ ਸਕਾਂ, ਹਨਾ। 24 ਤੇ 4 28, 24.5 ਤੇ 4 28.5, ਯਾਨੀ ਕਿ 14.25 ਉਹਦੇ ਇੱਥੇ ਹੋ ਗਿਆ ਨਾ 14.25, ਕੰਨੀ ਆਪਾਂ ਛੱਡਤੀ। ਇੱਥੇ 14.25, ਹਲਕਾ ਜਿਹਾ ਵੱਧ ਕਰਾਂਗੇ ਇਹਨੂੰ ਇਹ। 14.25, 14.25 ਐ ਮਿਣ ਲਿਆ ਕਰੋ। ਹੁਣ ਆਪਾਂ ਇਹਨੂੰ ਪ੍ਰੈਸ ਦੇ ਨਾਲ ਚੰਗੀ ਤਰ੍ਹਾਂ ਕਰੀਜ਼ ਪਾ ਲਾਂਗੇ। ਪ੍ਰੈਸ ਲਾਜ਼ਮੀ ਮਾਰਨੀ ਹੈ, ਠੀਕ ਹੈ। ਸੂਟ ਕੱਟਣ ਵੇਲੇ ਜ਼ਰੂਰੀ ਹੈ ਪ੍ਰੈਸ ਕਰਨਾ।
ਜਿੰਨਾ ਕੱਪੜੇ ਨੇ ਸੁੰਗੜਨਾ, ਕੋਈ ਵਧਣਾ ਹਨਾ, ਉਹ ਪ੍ਰੈਸ ਕਰਨ ਤੋਂ ਬਾਅਦ ਹੀ ਪਤਾ ਲੱਗਦਾ ਆਪਾਂ ਨੂੰ। ਨਾਲੇ ਜਿਹੜੇ ਥੋੜੇ ਮੋਟੇ ਵਾਲ ਵੀ ਹੁੰਦੇ ਆ, ਉਹ ਵੀ ਨਿਕਲ ਜਾਂਦੇ ਆ। ਕਈ ਵਾਰੀ ਕੀ ਹੁੰਦਾ, ਆਪਾਂ ਪਹਿਲਾਂ ਮਿਣ ਮਿਣ ਕੇ ਰੱਖਿਆ ਹੁੰਦਾ, ਬਾਅਦ ਦੇ ਵਿੱਚ ਕੀ ਹੁੰਦਾ, ਸੂਟ ਖੋਲ੍ਹਿਆ ਜਾਂਦਾ ਗਾ। ਉਹ ਇਹੀ ਕਾਰਨ ਆ ਵੀ ਪਹਿਲਾਂ ਪ੍ਰੈਸ ਕਰਕੇ ਜੇ ਕੱਟਿਆ ਹੋਊਗਾ ਤੁਹਾਡਾ, ਫਿਰ ਬਾਅਦ ਦੇ ਵਿੱਚ ਨਹੀਂ ਖੁੱਲੂਗਾ। ਜਿੰਨਾ ਆਪਾਂ ਬਣਾਤਾ ਇਨ ਬਿਨ ਸੇਮ ਨਾਪ ਰਹੂਗਾ। ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਉਹਨੂੰ ਪ੍ਰੈਸ ਲਾਜ਼ਮੀ ਕਰਿਆ ਕਰੋ। ਦੇਖੋ ਭੋਰਾ ਪੂਰਾ ਨਿੱਕੇ ਤੋਂ ਨਿੱਕੇ ਵਾਲ ਵੀ ਖੋਲ੍ਹੇ ਜਾਂਦੇ ਆ ਉਹ। ਇਧਰ ਚੰਗੀ ਤਰ੍ਹਾਂ ਕਰੀਬ ਨਾਲੋਂ, ਤਾਂ ਕਿ ਬੈਕ ਪੱਲਾ ਕੱਟਣ ਵੇਲੇ ਵੀ ਥੋੜਾ ਮੋਟਾ ਫਰਕ ਵੀ ਨਾ ਪਵੇ, ਹਨਾ। ਬਾਕੀ ਜਿਹੜੀਆਂ ਭੈਣਾਂ ਨੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ ਹੁੰਦਾ, ਉਹ ਫੋਨ ਦੇ ਉੱਪਰ ਕੁਝ ਵੀ ਲਿਖ ਕੇ ਭੇਜ ਦਿਆ ਕਰੋ। ਜੇ ਕਿਸੇ ਭੈਣ ਨੂੰ ਲਿਖਣਾ ਨਹੀਂ ਆਉਂਦਾ, ਉਹ ਬੋਲ ਕੇ ਭੇਜ ਦਿਆ ਕਰੋ, ਹਨਾ। ਤੇ ਜਿਹੜੀਆਂ ਭੈਣਾਂ ਬਿਲਕੁਲ ਅਣਜਾਣ, ਉਹ ਵੀ ਮੈਨੂੰ ਦੱਸ ਦਿਆ ਕਰੋ, ਫਿਰ ਮੈਂ ਉਹਨੂੰ ਨਾਲ ਨਾਲ ਲੈ ਕੇ ਚੱਲਦਾ। ਉਹ ਜਿਹੜੀਆਂ ਭੈਣਾਂ ਤਾਂ ਜਾਣਦੀਆਂ, ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ। ਜਿਨ੍ਹਾਂ ਨੇ ਜਮੇ ਜ਼ੀਰੋ ਤੋਂ ਸਿੱਖਣਾ ਸ਼ੁਰੂ ਕੀਤਾ ਹਨਾ, ਉਹ ਵੀ ਦੱਸ ਦਿਆ ਕਰੋ ਵੀ ਬਾਈ ਜਮਾਂ ਅਸੀਂ ਅਣਜਾਣ ਆ, ਸਾਨੂੰ ਥੋੜਾ ਬਰੀਕੀ ਸਮਝਾ ਦਿਆ ਕਰੋ। ਬਾਂਹ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਈ ਵੀਡੀਓ ਦੇ ਵਿੱਚ ਵੀ ਬਾਂਹ ਵਾਲਾ ਪਾਸਾ ਥੱਲੇ ਰੱਖਣਾ, ਕੁੜਤੀ ਵਾਲਾ ਪਾਸਾ ਉੱਪਰ ਰੱਖਣਾ ਤੇ ਬਾਂਹ ਨੂੰ ਢਿੱਲੀ ਛੱਡ ਛੱਡ ਕੇ ਚੜਾਇਆ ਕਰੋ ਤਾਂ ਕਿ ਸਫਾਈ ਆਵੇ। ਤੇ ਲੰਬਾਈ ਹੈਗੀ ਇਸ ਭੈਣ ਦੀ 42.5 ਤੇ 3 45.5, 3 ਇੰਚ ਆਪਾਂ ਵੱਧ ਰੱਖਦੇ ਹੁੰਦੇ ਹਾਂ। ਆ ਲਓ 42.5 ਤੇ 3 45.5, ਹਲਕਾ ਜਿਹਾ ਆਪਾਂ ਵੱਧ ਰੱਖਿਆ, ਕਈ ਵਾਰੀ ਕਾਣ ਵਗੈਰਾ ਹੋ ਜਾਂਦਾ। ਇੱਥੋਂ ਤੀਰਾ ਹੈਗਾ ਇਸ ਭੈਣ ਦਾ 12.5, ਆਪਾਂ ਰੱਖਾਂਗੇ ਜਾਣੀ ਕਿ 6.25 ਆ, ਆਪਾਂ ਰੱਖਾਂਗੇ 6.5.1, ਕਿਉਂਕਿ ਬੈਕ ਗਲਾ ਜ਼ਿਆਦਾ ਵੱਡਾ ਨਹੀਂਗਾ, ਤਾਂ ਕਰਕੇ ਆਪਾਂ ਜ਼ਿਆਦਾ ਤੀਰਾ ਛੋਟਾ ਵੀ ਨਹੀਂ ਕਰ ਸਕਦੇ, ਹਨਾ। ਹਲੋ ਇਸੇ ਤਰ੍ਹਾਂ ਹੀ ਛਾਤੀ, ਪਹਿਲਾਂ ਤੁਸੀਂ ਸਿੱਧਾ ਨਿਸ਼ਾਨ ਲਾ ਲਿਆ ਕਰੋ ਇੱਥੋਂ 7 ਇੰਚ ਤੱਕ ਲਾ ਲਿਆ। ਹੁਣ ਇਸ ਭੈਣ ਦੀ ਛਾਤੀ 23 ਆ, ਜੇ ਆਪਾਂ ਇਹਨੂੰ 7 ਮੋਢਾ ਪਾਤਾ ਤਾਂ ਬਹੁਤ ਜ਼ਿਆਦਾ ਮੋਢਾ ਵੱਡਾ ਹੋ ਜੂ, ਫਿਰ ਤੁਹਾਡੀ ਬਾਂਹ ਜਿਹੜੀ ਚੜ੍ਹਨੀ ਨਹੀਂ। ਆਪਾਂ ਇਹਨਾਂ ਨੂੰ ਕਿੰਨਾ ਪਾਵਾਂਗੇ, 6.25 ਜਾਂ 6.5। ਹਲੋ ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ ਜਾਂ ਆ ਵੀ ਮੈਂ ਸੌਖਾ ਸਮਝਾਉਣਾ, ਇੱਥੋਂ ਆਪਾਂ ਕੱਟਣਾ 6.5 ਤੋਂ ਤੇ ਇੱਥੇ ਹੋ ਗਿਆ ਤੁਹਾਡਾ 23 ਇੰਚ ਛਾਤੀ, 11.5 ਜਾਣੀ ਕਿ ਆਹ ਲਾਲ ਨਿਸ਼ਾਨ ਲਾ ਦਿੰਦਾ ਮੈਂ ਇੱਥੇ, ਠੀਕ ਆ। ਇੱਕ ਨਾਲ ਨਿਸ਼ਾਨ ਇੱਥੇ ਲੱਗ ਗਿਆ 7 ਤੇ। ਜਦੋਂ ਆਪਾਂ ਇਹਨੂੰ ਐਂ ਕਰਕੇ ਦੇਖਾਂਗੇ, ਆਹ ਦੇਖੋ ਇੱਥੋਂ ਮੁੜ ਗਏ, ਕਿੰਨਾ ਹੋ ਗਿਆ 10.25। ਹੁਣ ਤੁਸੀਂ ਇੱਥੇ ਜਾਓ, ਇਹ ਥੋੜੇ ਜਿਹੇ ਫਰਕ ਦੇ ਨਾਲ ਹੀ ਕਿੰਨਾ ਹੋ ਗਿਆ 11.5। ਐ ਮੋਢਾ ਵੱਡਾ ਹੋ ਜਾਂਦਾ, ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਛਾਤੀ ਤੇ ਤੀਰਾ ਦੋਨੇ ਚੀਜ਼ਾਂ ਦੇਖ ਲਿਆ ਕਰੋ। ਤੀਰਾ ਛੋਟਾ ਛਾਤੀ ਬਾਹਲੀ ਆ, ਆਹ ਚੀਜ਼ ਬਾਹਲੀ ਵੱਡੀ ਹੋ ਜੂ, ਫਿਰ ਬਾਂਹ ਚੜ੍ਹਨੀ ਨਹੀਂ। ਇਹ ਲਾਜ਼ਮੀ ਧਿਆਨ ਰੱਖਿਆ ਕਰੋ, ਬਿਲਕੁਲ ਸੌਖਾ ਜਿਹਾ ਤਰੀਕਾ ਹੈਗਾ। ਪੂਰਾ ਛੋਟਾ ਕਰ ਲਿਆ ਕਰੋ, ਬਾਅਦ ਛਾਂਟ ਪੈ ਜਾਂਦੀ ਆ। ਜੇ ਤੁਸੀਂ ਬੈਕ ਪਾਸਾ ਵਧਾਉਣਾ ਵੀ, ਜੇ ਕਿਸੇ ਦਾ ਗਲਾ ਪਿੱਛੇ ਨੂੰ ਜਾਂਦਾ, ਫਿਰ ਮੋਢਾ ਥੋੜਾ ਜਿਹਾ ਹੋਰ ਤਾਂਹ ਨੂੰ ਕਰ ਲਿਆ ਕਰੋ। ਇਹ ਇੱਥੋਂ ਇਹ ਨਹੀਂ ਹੈ ਵੀ ਇੱਥੋਂ ਤਾਂਹ ਚੜ੍ਹ ਜੂ, ਬਿਲਕੁਲ ਸਹੀ ਆਊਗਾ ਇੱਥੋਂ। ਤੇ ਇੱਥੋਂ ਆਪਾਂ ਰੱਖਾਂਗੇ ਮਾਰਜਨ 2 ਇੰਚ ਦਾ। ਹਾਂ ਸਾਈਡ ਸਿਲਾਈ ਹੈਗੀ 5.75 ਇਹਨਾਂ ਦੀ, ਆਪਾਂ ਰੱਖਾਂਗੇ 16.25 ਜਾਂ 16.5। ਇਹ ਫਿਟਿੰਗ ਕਰਨ ਵੇਲੇ ਨਾ ਮਿਣ ਲਿਆ ਕਰੋ ਆਹ ਹਿੱਸਾ, ਇਹ ਜ਼ਰੂਰੀ ਆ। ਤੇ ਪਾਈਪਿੰਗ ਆਪਾਂ ਕੱਢਣੀ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, 24.5 ਤੇ 4 28.5। ਹਾਂ, ਇੱਥੋਂ ਵੀ ਥੋੜਾ ਘੱਟ ਆ ਘੇਰ ਇਹਨਾਂ ਦਾ, ਆਪਾਂ ਥੋੜਾ ਜਿਹਾ ਇੱਥੋਂ ਘੱਟ ਰੱਖਾਂਗੇ, ਠੀਕ ਆ। ਆ ਮੈਂ ਰੱਖਦਾ ਨਾ 1 ਇੰਚ, ਇਧਰੋਂ ਤੁਸੀਂ 2 ਰੱਖ ਲਿਆ ਕਰੋ, ਜਿਹੜੀ ਗੋਲਾਈ ਆ 2 1.75 ਤੋਂ ਪਾਉਣੀ ਸ਼ੁਰੂ ਕਰ ਦਿਆ ਕਰੋ ਇੱਥੋਂ, ਠੀਕ ਆ। ਫਿਰ ਵੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਵੀ ਬਾਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਆਉਂਦੀ, ਹਨਾ, ਵੀ ਥੋੜੀ ਬਰੀਕੀ ਸਮਝਾ ਦਿਓ। ਆਹ 2.5 ਇੰਚ ਆਪਾਂ ਨਿਸ਼ਾਨ ਲਾ ਲਿਆ। ਆ ਦੇਖੋ, ਤੁਹਾਨੂੰ ਕਹਿੰਦੇ ਥੋੜਾ ਵੱਧ ਰੱਖਣ ਦਾ ਹੀ ਫਾਇਦਾ ਹੁੰਦਾ, ਇੰਨਾ ਕਾਂ ਹੋਆ ਹੈ, ਤਾਂ ਕਰਕੇ ਹਰ ਇੱਕ ਚੀਜ਼ ਨੂੰ ਥੋੜੀ ਜਿਹੀ ਵੱਧ ਰੱਖ ਕੇ ਚੱਲਿਆ ਕਰੋ, ਬਾਅਦ ਦੇ ਵਿੱਚ ਦਿੱਕਤ ਨਾ ਆਵੇ। ਘਟ ਗਿਆ ਤਾਂ ਔਖਾ ਹੀ ਔਖਾ, ਵੱਧ ਗਿਆ ਤਾਂ ਉਹਨੂੰ ਆਪਾਂ ਵਿੱਚ ਫੋਲਡ ਕਰ ਦਿਆਂਗੇ। ਮੋਢੇ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਆਹ ਦੇਖੋ, ਮੈਂ ਹਜੇ ਹੋਰ ਵੀ ਮੋਢੇ ਨੂੰ ਛੋਟਾ ਰੱਖਿਆ ਕਿਉਂਕਿ ਮੈਨੂੰ ਪਤਾ ਮੋਢਾ ਮੱਲੋ ਮੱਲੀ ਵਧ ਜਾਂਦਾ ਗਾ। ਇਹ ਚੀਜ਼ਾਂ ਨੂੰ ਤੁਸੀਂ ਲਾਜ਼ਮੀ ਧਿਆਨ ਰੱਖਣਾ ਮੋਢੇ ਦਾ। ਜਦੋਂ ਮੋਢਾ ਵੱਡਾ ਹੋ ਜਾਂਦਾ, ਮਾੜਾ ਜਿਹਾ ਵੀ ਆਪਾਂ ਢਿੱਲਾ ਛੱਡਤਾ ਕੁੜਤੀ ਵਾਲਾ ਮੋਢਾ, ਇੱਥੇ ਵਲ ਪੈਣਗੇ ਬਹੁਤ ਜ਼ਿਆਦਾ ਤੇ ਬੁਰੇ ਲੱਗਦੇ, ਭਾਵੇਂ ਉਹ ਕੁੜਤਾ ਭਾਵੇਂ ਉਹ ਲੇਡੀ ਸੂਟ। ਇੱਧਰਲਾ ਪਾਸਾ ਆਪਾਂ ਨੇ ਕਦੇ ਵੀ ਉਹ ਨਹੀਂ ਕਰਨਾ, ਢਿੱਲਾ ਨਹੀਂ ਛੱਡਣਾ। ਫਰੰਟ ਪੱਲਾ ਆਪਣਾ ਕੱਟਿਆ ਗਿਆ, ਆਪਾਂ ਸਾਈਡ ਤੇ ਰੱਖਤਾ। ਇਸੇ ਤਰ੍ਹਾਂ ਬੈਕ ਪੱਲਾ ਕੱਟਾਂਗੇ ਆਪਾਂ, 14.25, 14.25। ਕਟਾਈ ਬਹੁਤ ਸੌਖੀ ਆ, ਪਰ ਜੇ ਤੁਸੀਂ ਧਿਆਨ ਨਾਲ ਵੀਡੀਓ ਦੇਖੋਗੇ, ਵੀਡੀਓ ਨੂੰ ਟਪਾ ਟਪਾ ਕੇ ਨਾ ਦੇਖਿਆ ਕਰੋ, ਪੂਰਾ ਗੌਰ ਨਾਲ ਜੇ ਤੁਸੀਂ ਇੱਕ ਵੀ ਵੀਡੀਓ ਦੇਖ ਲਈ ਤਾਂ ਤੁਹਾਨੂੰ ਪਹਿਲੀ ਚੀਜ਼ ਸਮਝ ਆ ਜਾਊਗੀ, ਹਨਾ। ਬਾਕੀ ਕੋਈ ਗੱਲ ਨਹੀਂ, ਕਿਸੇ ਵੀ ਭੈਣ ਨੇ ਦਿਲ ਨਹੀਂ ਛੱਡਣਾ, ਜੇ ਨਹੀਂ ਸਮਝ ਆਉਂਦੀ ਦੋ ਵਾਰੀ ਆਜੂ, ਚਾਰ ਵਾਰੀ ਆਜੂ, ਮੇਰੇ ਕੋਲੋਂ ਭਾਵੇਂ ਇੱਥੋਂ 50 ਵਾਰੀ ਪੁੱਛ ਲਓ, ਪਰ ਕਿਸੇ ਵੀ ਭੈਣ ਨੇ ਜਦੋਂ ਫੋਨ ਕਰਨਾ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰ ਲਿਆ ਕਰੋ, ਇੰਨੀ ਕੁ ਮੇਰੀ ਬੇਨਤੀ ਆ, ਹਨਾ। ਤੇ ਦਿਨੇ ਆਪਣੇ ਤੋਂ ਉਨੀ ਗੱਲ ਨਹੀਂ ਹੁੰਦੀ ਜਿੰਨਾ ਆਪਾਂ ਨੂੰ ਬਰੀਕੀ ਦੇ ਵਿੱਚ ਸਮਝਣਾ ਹੁੰਦਾ। ਹਲੋ, 14.25, 14.25, 14.25, ਠੀਕ ਆ। ਹਲਕਾ ਹਲਕਾ ਵੱਧ ਇਹਨੂੰ ਮਾੜਾ ਪਿੱਛੇ ਨੂੰ ਮੋੜ ਲਾਂਗੇ। ਹੁਣ ਆਪਾਂ ਇਹਦੇ ਵੀ ਉਵੇਂ ਪ੍ਰੈਸ ਮਾਰਾਂਗੇ ਜਿਵੇਂ ਫਰੰਟ ਪੱਲੇ ਤੇ ਮਾਰੀ ਸੀ। ਆਹ ਵਲ ਜੇ ਸਾਰੇ ਚੰਗੀ ਤਰ੍ਹਾਂ ਕੱਢ ਲਿਆ ਕਰੋ ਤਾਂ ਕਿ ਫਿਟਿੰਗ ਦੇ ਵਿੱਚ ਫਰਕ ਨਾ ਪਵੇ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਵੀ ਪਹਿਲਾਂ ਜਦੋਂ ਸਿਉਂਤਾ ਸੀ ਬਾਈ ਮੈਂ ਪਾ ਕੇ ਦੇਖਿਆ ਸੀਗਾ, ਪ੍ਰੈਸ ਕਰਨ ਤੋਂ ਪਹਿਲਾਂ ਫਿਟਿੰਗ ਸਹੀ ਸੀ, ਜਦੋਂ ਪ੍ਰੈਸ ਕਰ ਲਿਆ ਫਿਰ ਉਹ ਅੱਧਾ ਇੰਚ ਦਾ ਫਰਕ ਪਿਆ, ਖੁੱਲਾ ਹੋ ਜਾਂਦਾ ਮੇਰਾ ਸੂਟ, ਹਨਾ। ਇਹੀ ਕਾਰਨ ਹੁੰਦਾ ਜਦੋਂ ਆਹ ਵਲ ਆ ਦੇਖੋ, ਜਦੋਂ ਇਹ ਵਲ ਖੁੱਲਦੇ ਆ ਲੰਬਾਈ 'ਚ ਵੀ ਫਰਕ ਪਊਗਾ, ਚੌੜਾਈ 'ਚ ਵੀ ਫਰਕ ਪਊਗਾ। ਇਹ ਤਾਂ ਆਪਾਂ ਨੂੰ ਪਤਾ ਹੀ ਵੀ ਇਕੱਠਾ ਹੋਇਆ ਵਾ ਕੱਪੜਾ ਖੁੱਲਣਾ ਤਾਂ ਹੈਗੀ ਪ੍ਰੈਸ ਦੇ ਨਾਲ, ਤੇ ਪਾਲੀ ਤਾਂ ਕਿ ਜਿਵੇਂ ਆਹ ਦੇਖੋ ਕੰਨੀ ਫੋਲਡ ਹੋਈ ਵੀ ਨਾ, ਕਿੰਨਾ ਕੱਪੜਾ ਨਿਕਲਿਆ ਹੋਊਗਾ।
ਐ ਪਹਿਲਾਂ ਹੀ ਪ੍ਰੈਸ ਕਰ ਕਰਕੇ ਕੱਟਿਆ ਕਰੋ ਤਾਂ ਕਿ ਸਫਾਈ ਆਵੇ। ਬਣਾਉਣ ਵੇਲੇ ਵੀ ਐਂ, ਜਿੰਨਾ ਚਿਰ ਤੁਸੀਂ ਸੂਟ ਬਣਾਉਣੇ ਆ, ਪ੍ਰੈਸ ਕੋਲੇ ਗਰਮ ਰੱਖਿਆ ਕਰੋ ਲਾ ਕੇ, ਪਲੋਈ ਪਾ ਲਈ, ਪ੍ਰੈਸ ਮਾਰ ਲਈ, ਜੇ ਤੁਸੀਂ ਚਾਹੁੰਦੇ ਹੋ ਸਫਾਈ ਆਵੇ ਕੰਮ 'ਚ। ਕੰਮ ਦੇ ਵਿੱਚ ਸਫਾਈ ਹੋਣੀ ਬਹੁਤ ਜ਼ਰੂਰੀ ਹੈਗੀ, ਹਨਾ। ਜਦੋਂ ਆਪਾਂ ਪਾਈਪਿੰਗ ਕੱਢਦੇ ਜਾਂ ਕੁਝ ਵੀ ਕਰਦੇ ਆ, ਪੂਰੀ ਸਫਾਈ ਦੇ ਨਾਲ 10 ਮਿੰਟ ਵੱਧ ਲਾ ਲਿਆ ਕਰੋ, ਕੋਈ ਦਿੱਕਤ ਨਹੀਂ। ਆਹ ਉਸੇ ਤਰ੍ਹਾਂ ਹੀ ਆਪਾਂ ਨੂੰ ਬੈਕ ਪੱਲੇ ਨੂੰ ਉੱਪਰ ਰੱਖਾਂਗੇ। ਜਿਹੜੀਆਂ ਭੈਣਾਂ ਦੇ ਗਲੇ ਪਿੱਛੇ ਨੂੰ ਜਾਂਦੇ ਆ, ਵੈਸੇ ਆਪਣੇ ਨਹੀਂ ਜਾਂਦੇ, ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ। ਜੇ ਤੁਹਾਨੂੰ ਪਤਾ ਵੀ ਮੇਰੇ ਆ ਕਸਟਮਰ ਦਾ ਜਾਂ ਗਾਹਕ ਦਾ, ਹਨਾ ਕਹਿ ਲਓ, ਜਾਂ ਮੇਰਾ ਆਪ ਦਾ ਸੂਟ ਪਿੱਛੇ ਨੂੰ ਜਾਂਦਾ, ਤਾਂ ਤੁਸੀਂ ਇਹਨੂੰ ਲਗਭਗ ਪੌਣਾ ਇੰਚ, ਜੇ ਜ਼ਿਆਦਾ ਜਾਂਦਾ ਤਾਂ 1 ਇੰਚ ਵੱਡਾ ਰੱਖ ਲਿਆ ਕਰੋ ਐਵੇਂ ਕਰਕੇ, ਠੀਕ ਆ। ਆਹ ਵਾਲੀ ਸ਼ੇਪ ਦੇਣੀ ਤੁਸੀਂ ਜਿਨ੍ਹਾਂ ਦੇ ਗਲੇ ਪਿੱਛੇ ਨੂੰ ਜਾਂਦੇ ਆ ਲਾਜ਼ਮੀ। ਉਹਨਾਂ ਦੇ ਐਂ ਵੀ ਧਿਆਨ ਰੱਖਣਾ ਤੁਸੀਂ ਵੀ ਆਹ ਮੋਢਾ ਹਲਕਾ ਜਿਹਾ ਘੱਟ ਕਰ ਲੈਣਾ, ਠੀਕ ਆ, ਕਿਉਂਕਿ ਆਹ ਮੋਢਾ ਵੱਡਾ ਹੋ ਜੂ ਨਾ, ਇੰਚ ਦਾ ਫਰਕ ਪੈ ਗਿਆ। ਆਪਾਂ ਇਹਨਾਂ ਦਾ ਥੋੜਾ ਜਿਹਾ ਮੋਢਾ ਆਹ ਬੈਕ ਪੱਲਾ ਚੱਕਾਂਗੇ, ਕਿਉਂਕਿ ਭੈਣ ਦੀ ਸਿਹਤ ਥੋੜੀ ਭਾਰੀ ਹੈ। ਨਾਲੇ ਮੈਂ ਤੁਹਾਨੂੰ ਚੱਕ ਕੇ ਦਿਖਾਉਣਾ ਬੈਕ ਪੱਲਾ, ਨਾਲੇ ਪਤਾ ਲੱਗੂ, ਸੌਖਾ ਹੋ ਜਾਂਦਾ ਹਨਾ ਵੀ ਕਿਵੇਂ ਚੱਕਣਾ। ਥੋੜਾ ਚੱਕਾਂਗੇ ਆਪਾਂ, ਬਾਹਲਾ ਨਹੀਂ ਚੱਕਦੇ, ਕਿਉਂਕਿ ਇਹਨਾਂ ਦੀ ਕੰਪਲੇਂਟ ਹੈ ਨਹੀਂ ਕੋਈ, ਨਾਲੇ ਤਾਂ ਤੁਹਾਨੂੰ ਪਤਾ ਜਿਹਾ ਲੱਗ ਜੂ ਹਨਾ ਵੀ ਕਿੰਨਾ ਕੁ ਚੱਕਣਾ। ਹਲਕਾ ਹਲਕਾ ਇਧਰੋਂ ਚੱਕ ਦਿਆ ਕਰੋ ਸਾਈਡ ਤੋਂ। ਆ ਮੋਢੇ ਦਾ ਲਾਜ਼ਮੀ ਧਿਆਨ ਰੱਖਣਾ ਵੀ ਕੁੜਤੀ ਦਾ ਮੋਢਾ ਨਹੀਂ ਵੱਡਾ ਹੋਣਾ ਚਾਹੀਦਾ ਕਿਸੇ ਵੀ ਹਾਲਤ 'ਚ, ਹਨਾ। ਇਹ ਵੱਡਾ ਹੋ ਗਿਆ ਤਾਂ ਸਾਰਾ ਸਮਝੋ ਤੁਹਾਡਾ ਸੂਟ ਹੀ ਸੈਟਿੰਗ ਹੀ ਖਰਾਬ ਹੋ ਜਾਊਗੀ। ਫਿਰ ਆਪਾਂ ਇੱਥੇ ਸਿਉਣਾ ਮਾਰੀ ਜਾਂਦੇ ਕੱਛਾਂ 'ਚ ਜਾਂ ਕੁਝ ਵੀ, ਪਰ ਉਹ ਚੀਜ਼ ਨਹੀਂ ਬਣਦੀ ਫਿਰ। ਥੋੜੀ ਗੋਲਾਈ ਇੱਥੋਂ ਦੇਵਾਂਗੇ। ਲਓ ਜੀ, ਪਲੇਟਾਂ ਨਿਸ਼ਾਨ ਆਪਾਂ ਬਾਅਦ 'ਚ ਚੱਕਾਂਗੇ, ਪਹਿਲਾਂ ਮੈਂ ਤੁਹਾਨੂੰ ਮੋਟੀ ਮੋਟੀ ਕਟਾਈ ਦੱਸ ਦਿਆਂ ਹਨਾ, ਸੌਖਾ ਹੋ ਜਾਂਦਾ। ਹੁਣ ਆਪਾਂ ਤੀਜੇ ਨੰਬਰ ਤੇ ਕੀ ਕੱਟਣਾ? ਬਾਹਾਂ। ਕਈ ਵਾਰੀ ਕੀ ਹੁੰਦਾ, ਆਪਾਂ ਨਵੇਂ ਨਵੇਂ ਕੰਮ ਸਿੱਖੇ ਹੋਏ ਹੁੰਦੇ ਆ ਹਨਾ, ਸਿੱਖੇ ਹੋਏ ਹੁੰਦੇ ਹੈਗੇ, ਭਾਵੇਂ ਕੋਈ ਭੈਣ ਆ ਭਾਵੇਂ ਕੋਈ ਭਰਾ ਕੋਈ ਕੰਮ ਸਿੱਖਿਆ, ਉਹ ਕੀ ਹੁੰਦਾ, ਭੁਲੇਖਾ ਲੱਗ ਜਾਂਦਾ ਉਹਨੂੰ, ਬਾਂਹ ਕੱਟਣੀ ਭੁੱਲ ਜਾਂਦੇ ਆ। ਤਾਂ ਕਰਕੇ ਕੀ ਕਰਨਾ ਆਪਾਂ ਤੀਜੇ ਨੰਬਰ ਤੇ ਬਸ ਹਮੇਸ਼ਾ ਆਪਦਾ ਨੇਮ ਬਣਾਉਣਾ, ਬਾਂਹ ਕੱਟਣੀ ਹੈ ਤੋਂ ਬਾਅਦ ਹਨਾ। ਭੁੱਲ ਜਾਂਦਾ ਬੰਦਾ ਜਦੋਂ ਨਵਾਂ ਨਵਾਂ ਸਿੱਖਦਾ ਨਾ, ਭੁਲੇਖਾ ਲੱਗ ਜਾਂਦਾ, ਕੋਈ ਉਹ ਨਹੀਂ ਇਹ ਚ। ਤਾਂ ਹੁਣ ਆਪਾਂ ਬਾਂਹ ਕੱਟਾਂਗੇ, ਬਾਂਹ ਇਹਨਾਂ ਦੀ ਪਾਉਣੀ ਹੈ। ਉਸੇ ਤਰ੍ਹਾਂ ਇੱਕ ਵਾਰੀ ਫਿਰ ਪ੍ਰੈਸ ਲਾ ਲਾਂਗੇ ਗਰਮ ਤੇ।
ਜੇ ਕਿਸੇ ਵੀ ਧਿਆਨ ਰੱਖਣਾ ਭੈਣ ਨੇ ਇਸ ਤਰ੍ਹਾਂ ਦੀ ਪ੍ਰੈਸ ਮੰਗਾਉਣੀ ਆ, ਜਦ ਤੱਕ ਤੁਸੀਂ ਪਲੱਗ ਕੱਢੋਗੇ ਨਹੀਂ, ਇਹ ਗਰਮ ਹੋਈ ਜਾਊ, ਭਾਵੇਂ ਕੱਪੜਾ ਮੱਚ ਜੇ। ਜੇ ਕਿਸੇ ਨੇ ਪ੍ਰੈਸ ਇਹ ਰੱਖਣੀ ਆ ਤਾਂ ਧਿਆਨ ਵੀ ਰੱਖਣਾ ਨਾਲ ਨਾਲ, ਹਨਾ, ਵੀ ਪ੍ਰੈਸ ਦਾ ਪਲੱਗ ਕਦੋਂ ਕੱਢਣਾ, ਕਦੋਂ ਲਾਉਣਾ, ਹਨਾ। ਹੁਣ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਹੱਥ ਨੂੰ ਪ੍ਰੈਸ ਜ਼ਿਆਦਾ ਗਰਮ ਹੋ ਗਈ, ਫਿਰ ਇਹਨੂੰ ਕੱਢ ਦੇਣਾ ਆਪਾਂ ਨੇ। ਬਾਕੀ ਜਦੋਂ ਆਪਾਂ ਕੋਈ ਵੀ ਚੀਜ਼ ਨੂੰ ਵਰਤਦੇ ਆ, ਫਿਰ ਆਪਾਂ ਨੂੰ ਉਹਦਾ ਹਿਸਾਬ ਆ ਜਾਂਦਾ। ਬਸ ਇਹਦਾ ਇਹ ਫਾਇਦਾ ਵੀ ਇਹ ਸਾਰੇ ਵੱਟ ਕੱਢ ਦਿੰਦੀ ਹੈ ਜੀ। ਪ੍ਰੈਸ ਦੀ ਕੰਪਨੀ ਦਾ ਜਾਂ ਕੋਈ ਹੋਰ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਵੀ ਅਸੀਂ ਕਿਹੜੀ ਕੰਪਨੀ ਦੀ ਪ੍ਰੈਸ ਲੱਗੇ, ਕੋਈ ਦਿੱਕਤ ਨਹੀਂ, ਤੁਸੀਂ ਟੇਲਰ ਆਪਣਾ ਟੇਲਰ ਵਾਲੀ ਪ੍ਰੈਸ ਕਹਿ ਕੇ ਲੈ ਸਕਦੇ ਹੋ ਇਹਨੂੰ। ਕੰਪਨੀ ਦਾ ਕੋਈ ਬਾਹਲਾ ਲੰਮਾ ਚੌੜਾ ਨਹੀਂ ਹੁੰਦੀ ਗੱਲ ਇਹਦੇ ਵਿੱਚ ਨਾ। ਤੇ 900 ਰੁਪਏ ਤੋਂ ਲੈ ਕੇ 1000 ਰੁਪਏ ਦੀ ਇਹ ਪ੍ਰੈਸ ਆ ਜਾਂਦੀ ਹੈ। ਜੇ ਕੋਈ ਭੈਣ ਨੂੰ ਸ਼ੌਂਕ ਆ ਵੀ ਇਸ ਤਰ੍ਹਾਂ ਦੀ ਪ੍ਰੈਸ ਲੈਣ ਦਾ, ਕਈ ਵਾਰ ਇਹ ਹੁੰਦਾ ਵੀ ਆਪਾਂ ਵੀ ਇਹੋ ਜਿਹੀ ਪ੍ਰੈਸ ਲੈਣੀ ਆ, ਹਨਾ, ਕਿਵੇਂ ਮਿਲੂ ਜਾਂ ਕਿੱਥੋਂ ਮਿਲੂ, ਹਰ ਇੱਕ ਸ਼ਹਿਰ 'ਚੋਂ ਮਿਲ ਜਾਂਦੀ ਆ ਵਧੀਆ ਦੁਕਾਨ ਤੋਂ ਜਾ ਕੇ। ਮੋਢਾ ਇਹਨਾਂ ਦਾ ਹੈਗਾ 20.5। ਚੰਗੀ ਤਰ੍ਹਾਂ ਆਪਾਂ ਪ੍ਰੈਸ ਮਾਰ ਲਈਏ, ਫਿਰ ਆਪਾਂ ਉਹਨੂੰ ਆਹ ਲਓ। ਹਲਕਾ ਜਿਹਾ ਆਪਾਂ ਇੱਥੋਂ ਕੱਟਾਂਗੇ ਕਿਉਂਕਿ ਪੂਣੀ ਬਣ ਰਹੀ ਸੀਗੀ, ਫਰਕ ਨਾ ਪੈ ਜੇ ਬਾਅਦ ਚ। 20.5 ਮੋਢਾ ਇਹਨਾਂ ਦਾ। ਐਵੇਂ ਆਪਾਂ ਦਬਾਅ ਵੀ ਛੱਡਾਂਗੇ ਵਿੱਚ, ਕਈ ਵਾਰੀ ਖੁੱਲ੍ਹਾ ਪੀੜਾ ਕਰਨਾ ਪੈ ਜੀ। ਹੈਗਾ ਦਬਾਅ ਬਹੁਤ ਹੈ ਇੰਨਾ। ਲਓ ਜੀ, ਜੇ ਤੁਸੀਂ ਦਬਾਅ ਵੱਧ ਛੱਡਣਾ ਫਿਰ ਹਲਕਾ ਜਿਹਾ ਜੋੜ ਪਾ ਸਕਦੇ ਆਪਾਂ ਇਸ ਤਰ੍ਹਾਂ ਕਰਕੇ। ਜੇ ਆਪਾਂ ਨੂੰ ਐਂ ਲੱਗੇ ਵੀ ਕੱਲ੍ਹ ਨੂੰ ਖੁੱਲ੍ਹਾ ਪੀੜਾ ਕਰਨਾ ਪੈ ਸਕਦਾ, ਤਾਂ ਆਪਾਂ ਇੱਥੋਂ ਇਹਨਾਂ ਦੇ ਥੋੜ੍ਹਾ ਜਿਹਾ ਜੋੜ ਚੜਾ ਦਿੰਦੇ ਇੰਨਾ ਕੁ, ਕਿਉਂਕਿ 1.5 ਇੰਚ ਦਾ ਮਾਰਜਨ ਹੋਣਾ ਜ਼ਰੂਰੀ ਹੈ, ਕਈ ਵਾਰੀ ਖੁੱਲ੍ਹਾ ਪੀੜਾ ਹੋ ਜਾਂਦਾ ਹੈ। ਬਾਂਹ ਦੀ ਲੰਬਾਈ ਕਿੰਨੀ ਆ? 17 ਤੇ 2 19। ਆਪਾਂ ਕਿੰਨੀ ਰੱਖਾਂਗੇ? 19.25। ਹਲਕਾ ਜਿਹਾ ਵੱਧ ਰੱਖਿਆ ਕਰੋ ਹਰ ਇੱਕ ਚੀਜ਼ ਨੂੰ ਨਾ, ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਜ਼ਰੂਰੀ ਹੈ। ਕਈ ਵਾਰੀ ਕਾਣ ਚ ਹੋ ਜਾਂਦਾ ਜਾਂ ਆਪਾਂ ਵੱਧ ਘੱਟ ਮੋੜਦੇ। ਮੂਹਰੀ ਕਿੰਨੀ ਹੈ? 13.5 ਤੇ 2 15.5 16। ਕੂਹਣੀ ਕਿੰਨੀ ਆ? 17, 8.5। ਇੱਥੇ ਕੂਹਣੀ ਤਿਆਰ ਆ ਭੈਣ ਜੀ, ਦੇਖੋ ਇੰਨਾ ਆਪਾਂ ਦਬਾਅ ਰੱਖਾਂਗੇ ਵਿੱਚ ਇਹਦੇ। ਇੱਥੋਂ 2 ਇੰਚ ਛੱਡ ਕੇ ਗਲਾਈ ਪਾਉਣੀ ਸ਼ੁਰੂ ਕਰਿਆ ਕਰੋ। ਪਹਿਲਾਂ ਚਾਕ ਦੇ ਨਾਲ ਨਾ ਐਂ ਕੱਚਾ ਕਰ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਤੇ ਆਹ ਵਾਲੀ ਫੱਟੀ ਪਜਾਮਾ ਕੱਟਣ ਵਾਲੀ ਆਪਣੀ ਜਿਹੜੀ ਫੱਟੀ ਹੁੰਦੀ ਆ, ਆਹੀ ਸ਼ੇਪ ਦੀ ਫੱਟੀ ਲਿਆ ਕਰੋ। ਕਿਸੇ ਭੈਣ ਨੇ ਘੱਟ ਸ਼ੇਪ ਵਾਲੀ ਫੱਟੀ ਲੈਣੀ, ਪੂਰੀ ਸ਼ੇਪ ਵਾਲੀ ਫੱਟੀ ਲਿਆ ਕਰੋ। ਪਲਾਜੋ ਵੀ ਇਹਦੇ ਨਾਲ ਸੌਖਾ ਕੱਟਿਆ ਜਾਂਦਾ, ਫਿਟਿੰਗ ਦੀ ਵੀ ਨਿਸ਼ਾਨ ਲੱਗ ਜਾਂਦਾ, ਇਸ ਪਾਸੇ ਨਿਸ਼ਾਨ ਲਾਉਣਾ ਫਿਟਿੰਗ ਦਾ। ਪਲੌਂਗਾਂ ਪਾ ਕੇ ਸਾਰੀਆਂ ਫੇਰ ਨਿਸ਼ਾਨ ਲੱਗਦਾ ਉਹਦੇ, ਪਹਿਲਾਂ ਵਾਲਾ ਨਿਸ਼ਾਨ ਲਾਇਆ ਕਰੋ, ਫਿਰ ਫਿਟਿੰਗ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ।
ਜਿੰਨਾ ਜੋੜ ਪਊਗਾ ਆਪਾਂ ਆਹੀ ਲੀਰ ਨੂੰ ਐ ਰੱਖ ਲੈਣਾ ਚੜਾ ਕਰਕੇ ਉੱਪਰ। ਹਾਂ, ਠੀਕ ਆ। ਬੈਕ ਪੱਲੇ ਤੇ ਜੋੜ ਆ ਜਾਊਗਾ, ਵਿੱਚ ਹੀ ਸਿਉਣ ਦੀ ਪਤਾ ਵੀ ਨਹੀਂ ਲੱਗਣਾ। ਦੋ ਲੜ ਚੱਕਾਂਗੇ ਆਪਾਂ, ਦੋ ਲੜਾਂ ਤੇ ਅੱਧਾ ਇੰਚ ਦੀ ਸ਼ੇਪ ਦੇਣੀ, ਜ਼ਿਆਦਾ ਡੂੰਘੀ ਨਹੀਂ। ਇੱਥੋਂ ਬਸ ਇੱਥੇ ਲਾ ਕੇ ਵੀ ਖਤਮ ਕਰ ਦੇਣਾ। ਜਿਵੇਂ ਆ ਜੋੜ ਗਮਾਚੇ ਨਾਲ ਆਪਾਂ ਕੀ ਕਰਨਾ, ਸਟੈਪਲ ਦੇ ਨਾਲ ਇਹਨੂੰ ਜਿਵੇਂ ਲਾਈਨਿੰਗ ਵਾਲੇ ਸੂਟ ਦੇ ਬੰਨ੍ਹਦੇ ਹੁੰਦੇ ਆਪਾਂ ਇਹਨੂੰ ਇੱਥੇ ਐਵੇਂ ਬੰਨ੍ਹਦੇ, ਠੀਕ ਹੈ ਵੀ ਗੁੰਮਦਾ ਨਹੀਂ ਜੋੜ। ਆਹ ਕਟਿੰਗ। ਹੁਣ ਆਪਾਂ ਕੀ ਕੱਟਾਂਗੇ, ਸਲਵਾਰ ਦੇ ਫੱਟੇ। ਸਾਰਾ ਕੱਪੜਾ ਇੱਧਰ ਕੱਢ ਲਾਂਗੇ। ਸਲਵਾਰ ਦੀ ਲੰਬਾਈ ਹੈ ਜਿਹੜੀ ਇਸ ਭੈਣ ਦੀ ਉਹ 34 ਇੰਚ ਆ। ਪੇਟ ਲੌਂਕਦਾ ਜ਼ਿਆਦਾ ਅੱਗੇ ਨੂੰ ਹਨਾ, ਭਾਰੇ ਆ ਸਿਹਤ ਦੇ ਥੋੜੇ ਜਿਹੇ, ਤਾਂ ਆਪਾਂ ਪੂਰਾ ਧਿਆਨ ਦਿਆ, ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਮੂਹਰੋਂ ਸਲਵਾਰ ਪਹੁੰਚਿਆ ਤੇ ਨਾ ਡਿੱਗੇ, ਅੱਗੇ ਨੂੰ ਡਿੱਗੀ ਜਾਂਦੀ ਕਈ ਵਾਰੀ ਸਲਵਾਰ, ਤਾਂ ਉਹ ਚੀਜ਼ ਦਾ ਧਿਆਨ ਰੱਖਣਾ। 6 ਇੰਚ ਫੀਤਾ ਆਪਾਂ ਕੱਢਦੇ ਹੁੰਦੇ ਆ। ਦੇਖੋ ਸਲਵਾਰ ਦੀ ਲੰਬਾਈ ਕਿੰਨੀ ਹੈ, 34, ਆਪਾਂ ਕਿੰਨੀ ਚਾਹੀਦੀ 37, 1 ਇੰਚ ਆਪਾਂ ਵੱਧ ਐਕਸਟਰਾ ਲੈ ਲਿਆ ਮੂਹਰੋਂ ਚੱਕਣ ਵਾਸਤੇ, 38 ਇੰਚ ਯਾਨੀ ਕਿ। ਆਹ ਚੀਜ਼ ਦਾ ਧਿਆਨ ਰੱਖਿਆ ਕਰੋ, ਕਈ ਵਾਰੀ ਕੀ ਹੁੰਦਾ ਆਪਾਂ ਨੂੰ ਪਤਾ ਨਹੀਂ ਲੱਗਦਾ, ਬਾਅਦ ਚ ਪਤਾ ਲੱਗਦਾ ਨਾ, ਇੰਨੀ ਆਪਾਂ ਨੂੰ ਕੱਟਾਂਗੇ, ਧਿਆਨ ਰੱਖਣਾ ਇਹ ਚੀਜ਼ ਦਾ, ਨਹੀਂ ਫਿਰ ਸੂਟ ਪੱਲੇ ਪੈਣ ਦੇ ਡਰ ਰਹਿੰਦੇ। ਇੰਨੀ ਚੌੜੀ ਪੱਟੀ ਹੈ, ਲਾਜ਼ਮੀ ਨਿਗਾਹ ਮਾਰਿਆ ਕਰੋ ਚਾਰ ਚੁਫੇਰੇ ਜਦੋਂ ਸੂਟ ਕੱਟਦੇ ਹੁੰਦੇ ਆ ਨਾ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ। ਜਿੰਨਾ ਪਹੁੰਚਾ ਹੋਵੇ ਉਦੋਂ 2 ਇੰਚ ਘੱਟ ਪਾਇਆ ਕਰੋ, ਫੱਟਾ ਚੌੜਾ। ਇੱਕ ਦੋ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਕਰੋ ਤਾਂ ਕਿ ਪਹੁੰਚੇ ਘੁੰਮਣ ਨਾ, ਹਨਾ। 34, 35, 36, 37, 37.5, ਹਲਕਾ ਜਿਹਾ ਆਪਾਂ ਵਧਾ ਲਈਏ ਇਹਨੂੰ। ਠੀਕ ਆ। ਇਧਰ ਆਪਾਂ ਨਾਲੇ ਵਾਲੇ ਪਾਸੇ ਕੱਢ ਲਾਂਗੇ ਇਹਨੂੰ ਕੰਨੀ ਨੂੰ ਨਾ। ਮੂਹਰੀ ਹੈਗੀ ਇਸ ਭੈਣ ਦੀ 14, ਆਪਾਂ ਕਿੰਨੀ ਰੱਖਣੀ ਹੈ 12। ਆਹ ਲਓ। ਬਸ ਸਾਰੀ ਕੰਨੀ ਨਿਕਲ ਗਈ ਆ। ਇੱਥੋਂ ਵੀ 12, ਇੱਥੋਂ ਵੀ 12। ਇਸੇ ਤਰ੍ਹਾਂ ਹੀ ਆਪਾਂ ਉਧਰ ਵੀ ਸਲਵਾਰ ਦੇ ਕੁੰਦਿਆਂ ਦੇ ਵਿੱਚੋਂ ਨਹੀਂ ਰੱਖਣੀ, ਕੰਨੀ ਸਾਰੀ ਕੱਢਾਂਗੇ ਕਿਉਂਕਿ ਅੜਦੀ ਆ ਉਹ ਕੰਨੀ। ਕਈ ਵਾਰੀ ਆਪਾਂ ਨਹੀਂ ਧਿਆਨ ਦਿੰਦੇ, ਬਾਅਦ ਚ ਪਤਾ ਲੱਗਦਾ ਸਾਰਾ ਸੂਟ ਬਣਾ ਕੇ ਫਿਰ ਸਾਰਾ ਔਖਾ ਹੋ ਜਾਂਦਾ ਹਨਾ। ਹਰ ਇੱਕ ਚੀਜ਼ ਦਾ ਚਾਰ ਚੁਫੇਰੇ ਨਿਗਾਹ ਰੱਖਿਆ ਕਰੋ ਬਸ ਕਾਂ ਵਾਂਗੂ।
6 ਇੰਚ ਫੀਤਾ ਆਪਾਂ ਕੱਢਾਂਗੇ ਬੈਲਟ ਦਾ। ਆਹ ਲਓ। ਸਲਵਾਰ ਦੀ ਲੰਬਾਈ ਕਿੰਨੀ ਆ? 34, 35, 36, 37। ਹਲਕਾ ਜਿਹਾ ਆਪਾਂ ਵੱਧ ਰੱਖਿਆ। ਕਈ ਵਾਰੀ ਸੂਟ ਕਾਟਨ ਨਾ ਧੋਣ ਤੋਂ ਬਾਅਦ ਵੀ ਸੁੰਗੜ ਜਾਂਦੇ ਆ। ਦੋ ਤਿੰਨ ਸੂਤ ਮੈਂ ਵੱਧ ਰੱਖਿਆ। ਆ ਜਿਹੜਾ ਆਪਣਾ ਚੱਕਣ ਦਾ ਮਕਸਦ ਇਹ ਆ ਵੀ ਮੂਹਰੋਂ ਸਲਵਾਰ ਖੜੀ ਰਵੇ। ਕਈ ਵਾਰੀ ਸਲਵਾਰ ਸਾਰੀ ਅੱਗੇ ਨੂੰ ਡਿੱਗੀ ਜਾਂਦੀ ਹੈ ਨਾ, ਉਹ ਬੁਰੀ ਲੱਗਦੀ ਹੈ। ਹੇਠਲੇ ਪਾਸੇ ਪਹੁੰਚਣ ਵਾਲੇ ਪਾਸੇ ਟੱਕ ਲਾ ਲਿਆ ਕਰੋ, ਨਿਸ਼ਾਨੀ ਰਹਿੰਦੀ ਹੈ ਵੀ ਹੇਠਲਾ ਪਾਸਾ। ਪੌਂਚੇ ਵੀ ਕੱਟੇ ਗਏ ਆਪਣੇ। ਹੁਣ ਆਪਾਂ ਪ੍ਰੈਸ ਕੱਢ ਦਿਆਂਗੇ। ਹਾਂ, ਬੈਲਟ ਤੇ ਸਲਵਾਰ ਇਹ ਵਿਉਂਤ ਕੇ ਆਪਾਂ ਕਿੱਥੋਂ ਕਿੱਥੋਂ ਕੀ ਕੱਢਣਾ, ਪਹਿਲਾਂ ਆਪਾਂ ਵੇਖਾਂਗੇ ਵੀ ਇੱਥੋਂ ਸਲਵਾਰ ਦੀ ਆਪਣੀ ਬੈਲਟ ਨਿਕਲਦੀ ਹੈ, ਕਿੰਨਾ ਚੌੜਾ ਕੱਪੜਾ ਆਪਣੇ ਕੋਲੇ। ਆਹ ਵਾਲਾ 6.5, 13 ਇੰਚ ਚਾਹੀਦਾ ਆਪਾਂ ਨੂੰ, ਵੈਸੇ ਹੈਗਾ 13 ਇੰਚ, ਬਹੁਤ। ਕਿਸੇ ਵੀ ਚੀਜ਼ ਦੀ ਕਿਸੇ ਵੀ ਭੈਣ ਨੂੰ ਨਾ ਸਮਝ ਆਵੇ ਹਨਾ, WhatsApp ਤੇ ਬੋਲ ਕੇ ਭੇਜ ਸਕਦੇ ਹੋ, ਜਿਨ੍ਹਾਂ ਨੂੰ ਨਹੀਂ ਲਿਖਣਾ ਆਉਂਦਾ ਕਮੈਂਟ ਬਾਕਸ ਦੇ ਵਿੱਚ, ਤੇ ਨਹੀਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰੋ ਮੈਨੂੰ, ਮੈਂ ਉਹ ਪੜ੍ਹਦਾ ਹੁੰਦਾ ਗਾ। ਜਦੋਂ ਵੀ ਮੇਰਾ ਟਾਈਮ ਲੱਗਦਾ ਫਿਰ ਮੈਂ ਉਹਨਾਂ ਨੂੰ ਦੇਖ ਕੇ ਸਾਰੇ ਧਿਆਨ 'ਚ ਰੱਖ ਕੇ ਫੇਰ ਹੀ ਵੀਡੀਓ ਬਣਾਉਣਾ। 24.5 ਬੈਲਟ ਐ ਇਸ ਭੈਣ ਦੀ, ਪੇਟੀ ਕਹਿੰਦੇ ਜਿਹਨੂੰ ਆਪਾਂ। ਆਹ ਲਓ। ਨੇਫੇ ਦੇ ਵਾਲੇ ਪਾਸੇ ਕਰ ਦਾਂਗੇ ਆਪਾਂ ਇਹਨੂੰ, ਆਰਟ ਦਾ ਪਾਸਾ। 24.5, 25.5 ਇੰਚ। ਆਹ ਲਓ, ਠੀਕ ਆ, 25.5। ਬਾਕੀ ਜਦੋਂ ਕੱਪੜਾ ਆਪਣੇ ਕੋਲੇ ਹੁੰਦਾ, ਨਾਲਾ ਵਗੈਰਾ ਨਾਲ ਦਾ ਪਾ ਦਿਆ ਕਰੋ, ਇਹਨਾਂ ਚੀਜ਼ਾਂ ਨਾਲ ਗਾਹਕ ਖੁਸ਼ ਹੋ ਜਾਂਦਾ। ਲਓ ਜੀ, ਇਹ ਵੀ ਆਪਣਾ ਹੋ ਗਿਆ। ਹੁਣ ਆਪਾਂ ਕੱਟਾਂਗੇ ਸਲਵਾਰ। ਸਾਰਾ ਕੱਪੜਾ ਆਪਾਂ ਦੂਹਰਾ ਕਰ ਲਾਂਗੇ। ਕੰਨੀ ਕੱਢਾਂਗੇ ਆਪਾਂ ਦੋਨੇ ਪਾਸੋਂ, ਉਧਰੋਂ ਵੀ ਕੱਢਾਂਗੇ, ਇਧਰੋਂ ਵੀ ਕੱਢਾਂਗੇ, ਠੀਕ ਆ। ਕੰਨੀ ਆਪਾਂ ਨਹੀਂ ਰੱਖਦੇ ਵਿੱਚ।
ਲਓ ਜੀ, ਹੁਣ ਪੂਰੇ ਧਿਆਨ ਦੇ ਨਾਲ ਦੇਖਣਾ, ਜਿਹੜੇ ਆਪਾਂ 2.5 ਇੰਚ ਚੱਕਦੇ ਆ, 6 ਇੰਚ ਫੀਤਾ ਮੈਂ ਕੱਢਤਾ। ਸਲਵਾਰ ਦੀ ਲੰਬਾਈ ਕਿੰਨੀ ਆ? 34 ਇੰਚ। ਆਪਾਂ ਕਿੰਨੀ ਰੱਖਣੀ ਆ? 37। ਇਹ ਭੈਣ ਜਿਵੇਂ ਭਾਰੀ ਆ, ਮੈਂ ਤੁਹਾਨੂੰ ਦੱਸਿਆ ਪੇਟ ਲੌਂਕਦਾ, ਆਪਾਂ ਇਹਨੂੰ 3 ਇੰਚ ਵੱਧ ਕਰਤਾ ਲਓ, 40। ਠੀਕ ਆ। 12 ਇੰਚ ਆਪਾਂ ਫੱਟੇ ਚੌੜੇ ਪਾਏ ਆ, 14 ਇੰਚ ਮੂਹਰੀ ਇਹਨਾਂ ਦੀ, 2 ਇੰਚ ਉਹ ਘੱਟ ਆ ਤੇ 2 ਇੰਚ ਹੀ ਸਲਾਈਆਂ, ਕਿੰਨਾ ਹੋ ਗਿਆ ਟੋਟਲ? 4। ਇਧਰੋਂ ਪਾਵਾਂਗੇ 2। ਹਾਂ, 3 ਇੰਚ ਪਾਇਆ ਆਪਾਂ ਆਮ 2.5 ਦਾ, ਕਿਉਂਕਿ ਭਾਰੇ ਆ, ਤੁਹਾਨੂੰ ਮੈਂ ਦੱਸਿਆ ਹੈਗਾ ਸਿਹਤ ਦੇ ਥੋੜੇ ਜਿਹੇ। ਜਿਹੜੀਆਂ ਭੈਣਾਂ ਦਾ ਪੇਟ ਲੌਂਕਦਾ, ਉਹਨਾਂ ਤੁਸੀਂ 3 ਇੰਚ ਕਰ ਦਿਆ ਕਰੋ, ਕਿਉਂਕਿ ਪੇਟ ਤੇ ਤਾਂ ਸਲਵਾਰ ਚੜ੍ਹਦੀ ਨਹੀਂ, ਉਹ ਅੱਗੇ ਨੂੰ ਡਿੱਗੀ ਜਾਂਦੀ, ਫਿਰ ਪਹੁੰਚੇ ਦੇ ਉੱਪਰ ਵਲ ਪਈ ਜਾਂਦੇ, ਉਹ ਬੁਰੇ ਲੱਗਦੇ ਆ। ਜੇ ਸੂਟ ਬਣਾਉਣ ਤੋਂ ਬਾਅਦ ਵੀ ਕਈ ਵਾਰ ਡਿੱਗਦੀ ਹੁੰਦੀ ਸਲਵਾਰ ਮੂਹਰ ਨੂੰ, ਤਾਂ ਬੈਲਟ ਦੇ ਕੋਲੇ ਪਲੇਟ ਪਾ ਦਿਆ ਕਰੋ ਲੰਮੀ। ਆਸੇ ਆਪਣੇ ਆਹ ਕੰਨੀ ਆ, ਇਹ ਆਪਾਂ ਨਾਲੇ ਕੱਢਣੀ ਆ, ਠੀਕ ਆ, ਅੱਡਦੀ ਆ, ਇਧਰੋਂ ਨਾਲਾ ਕੱਢ ਲਾਂਗੇ ਆਪਾਂ ਲੰਮਾ। ਲਓ ਜੀ। ਜਦੋਂ ਨਾਲੇ ਦੇ ਵਿੱਚ ਵੀ ਕੰਨੀ ਆਏ ਨੇ, ਫਿਰ ਉਹ ਟੇਢਾ ਜਿਹਾ ਹੋ ਜਾਂਦਾ, ਆਪਾਂ ਇਹਨੂੰ ਕੱਢ ਹੀ ਦਿੱਤਾ। ਹੁਣ ਆਪਾਂ ਤੋਂ ਲੰਮਾ ਵਧੀਆ ਨਾਲਾ ਕੱਢ ਲਾਂਗੇ। ਲਓ ਜੀ, ਸਲਵਾਰ ਦੀ ਲੰਬਾਈ ਕਿੰਨੀ ਆ? 34, 35, 36, 37। 3 ਇੰਚ ਆਪਾਂ ਵੱਧ ਰੱਖਿਆ ਸੀ ਇਸ ਭੈਣ ਦੇ, ਆਮ 2.5 ਰੱਖਦੇ ਹੁੰਦੇ ਆ ਕਿਉਂਕਿ ਭਾਰੇ ਆ। 3 ਇੰਚ, ਇਧਰੋਂ 2 ਇੰਚ। ਇਸ ਟੱਕ ਤੋਂ ਇਸ ਟੱਕ ਤੱਕ ਫੜਾਂਗੇ ਤੇ ਖਰਚਾ ਆਪਾਂ ਨੇ ਗਲਾ ਗੁਲਾ ਚੇਪਣ ਵਾਸਤੇ ਸਲਵਾਰ ਚੋਂ ਕੱਢਾਂਗੇ, ਹਨਾ, ਆਪਣੇ ਕੋਲੇ ਹੋਰ ਕੋਈ ਕੱਪੜਾ ਨਹੀਂ ਆ। ਚੰਗੀ ਤਰ੍ਹਾਂ ਸੈੱਟ ਕਰ ਲੈਣਾ ਇਹਨੂੰ।
ਲਓ ਜੀ, ਇਧਰੋਂ ਆਪਾਂ ਇੱਕੋ ਜਿਹਾ ਕਰਕੇ, ਜੇ ਤੁਹਾਨੂੰ ਐਂ ਲੱਗਦਾ ਕਈ ਵਾਰ ਕੱਪੜਾ ਤਿਲਕਦਾ, ਇੱਥੇ ਸੂਈ ਲਾ ਲਿਆ ਕਰੋ ਜਾਂ ਸਟੈਪਲ ਦੇ ਨਾਲ ਸਟੈਪਲ ਕਰ ਲਿਆ ਕਰੋ। ਵੈਸੇ ਕਾਟਨ ਦਾ ਕੱਪੜਾ ਕੱਟਣਾ ਬਹੁਤ ਸੌਖਾ ਹੈਗਾ, ਹਨਾ, ਛੇਤੀ ਛੇਤੀ ਕੱਟਿਆ ਗਿਆ। ਹੁਣ ਆਪਾਂ ਦੇਖਾਂਗੇ ਘੇਰਾ ਕਿੰਨਾ ਰੱਖਣਾ ਹੈ, ਕਿਉਂਕਿ ਆਪਾਂ ਖਰਚੇ ਦਾ ਵੀ ਧਿਆਨ ਰੱਖਣਾ, ਗਲਾ ਵੀ ਚੇਪਣਾ, ਪੌਂਚਿਆਂ ਹੇਠਾਂ ਲਾਉਣ ਨੂੰ ਵੀ ਆਪਣੇ ਨੂੰ ਕੱਪੜਾ ਥੋੜ੍ਹਾ ਇੱਕੋ ਲੀਰ ਹੀ ਬਚੀ ਆ, ਆਹ ਸਾਰਾ ਦੇਖ ਕੇ ਫਿਰ ਉਸ ਹਿਸਾਬ ਨਾਲ ਆਪਾਂ ਕੱਪੜਾ ਰੱਖ ਲਾਂਗੇ। ਇੱਕ ਆਪਣੇ ਕੋਲੇ ਨਾਲਾ ਆ, ਪੌਂਚੇ ਕਿੰਨੇ ਪਾਏ ਆਪਾਂ ਚੌੜੇ ਫੱਟੇ? 12 ਇੰਚ, ਯਾਨੀ ਕਿ 12 ਦਾ ਤਾਂ ਹੋ ਗਿਆ 6, 6 ਇੰਚ ਕੱਢਤਾ ਆਪਾਂ। 70 ਘੇਰ ਬਣਾ ਲਓ, 72 ਘੇਰ ਬਣਾ ਲਓ, 36 ਦੂਣਾ 72। ਆਹ ਆਪਣੇ ਕੋਲੇ ਕੱਪੜਾ, ਇਸ ਭੈਣ ਦੀ ਝੋਲੀ ਕਿੰਨੀ ਆ? 14 ਇੰਚ ਤਿਆਰ। ਚਲੋ 10.5 ਪਾਵਾਂਗੇ ਆਪਾਂ ਇਹਨਾਂ ਨੂੰ ਝੋਲੀ। ਝੋਲੀ ਇਹਦੀ ਬਣ ਕੇ 14 ਰਹਿ ਜੂਗੀ ਤਿਆਰ, ਠੀਕ ਆ। ਇੱਥੋਂ ਆਪਾਂ ਇੱਕ ਥੋੜੀ ਰੇਬ ਲੀਰ ਕੱਢ ਲਾਂਗੇ ਇੱਥੋਂ ਹੀ ਨਾ, ਉਹ ਆਪਾਂ ਨੂੰ ਜ਼ਰੂਰੀ ਆ ਗਲੇ ਤੇ ਲਾਉਣ ਨੂੰ। ਥੋੜਾ ਜਿਹਾ ਘੇਰਾ ਆਪਾਂ ਹੋਰ ਘੱਟ ਕਰ ਲਿਆ ਤਾਂ ਕਿ ਬਾਅਦ ਵਿੱਚ ਦਿੱਕਤ ਨਾ ਆਵੇ ਖਰਚੇ ਦੀ। ਬਹੁਤ ਹੀ ਸੋਹਣੀ ਸਲਵਾਰ ਬਣੂਗੀ ਜਦੋਂ ਬਣ ਗਈ ਨਾ, ਵਧੀਆ ਪੌੜੀਆਂ ਤੇ ਅੱਡੀਆਂ ਤੋਂ ਬਿਲਕੁਲ ਸੈੱਟ, ਅੱਗੋਂ ਬਿਲਕੁਲ ਸਟ੍ਰੇਟ ਖੜਮੀ ਹੋਊਗੀ। ਆਹ ਲਓ, ਆਹ ਪਾਸਾ ਘੁਮਾ ਲਿਆ। ਹੁਣ ਇੱਥੇ ਆ ਕੇ ਭੈਣਾਂ ਨੂੰ ਕਨਫਿਊਜ਼ਨ ਹੁੰਦੀ ਹੈ ਵੀ ਆਹ ਕਿਵੇਂ ਹਨਾ, ਵੀ 6 ਇੰਚ ਜਿਹੜਾ ਕੱਢਦੇ ਆ ਉਹ ਫਿਰ ਬਾਅਦ ਚ ਕੱਟ ਦਿੰਦੇ ਆ ਜਾਂ ਕਿਵੇਂ ਹਨਾ। ਤਾਂ ਧਿਆਨ ਦੇ ਨਾਲ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਫਿਰ ਵੀ ਕੋਸ਼ਿਸ਼ ਕਰੂੰ ਸਮਝਾਉਣ ਦੀ। ਜਿਹੜਾ ਆਪਾਂ 6 ਇੰਚ ਕੱਢਦੇ ਆ ਦੇਖੋ, ਫਿਰ ਉਹਦੇ ਵਿੱਚ 3 ਇੰਚ ਪਾ ਦਿੰਦੇ ਆ, 34, 35, 36, 37। ਆਪਾਂ 37.25 ਤਾਂ ਰੱਖਿਆ ਇਹਨੂੰ, ਸਲਵਾਰ ਸੁੰਗੜ ਨਾ ਜਾਵੇ। 2 ਇੰਚ ਦਾ ਆਪਣਾ ਨੇਫਾ ਮੁੜ ਗਿਆ, ਦੇਖੋ ਮੁੜ ਗਿਆ, ਅੱਧਾ ਇੰਚ ਇੱਧਰ ਆ ਗਿਆ, ਅੱਧਾ ਇੰਚ ਇੱਧਰ ਆ ਗਿਆ ਸਲਾਂਗਾਂ ਦੇ ਵਿੱਚ, ਬਲਾਂ ਦੇ ਵਿੱਚ। ਜਿਹੜਾ ਮਾੜਾ ਮੋਟਾ ਕੋਈ ਵਾਧ ਘਾਟ ਹੋਊਗੀ ਉਹ ਪੌਂਚਿਆਂ ਵਾਲੇ ਪਾਸੇ ਹੇਠਾਂ ਜਦੋਂ ਆਪਾਂ ਪ੍ਰੈਸ ਮਾਰ ਕੇ ਪੌਂਚੇ ਜੜਾਂਗੇ, ਜੇ ਵੱਧ ਹੋਵੇ ਤਾਂ ਕੱਟ ਦੇਣਾ, ਜੇ ਸਹੀ ਆਵੇ ਤਾਂ ਬਸ ਵਾਧ ਘਾਟ ਕੱਟ ਕਰਕੇ ਸਹੀ ਆ ਜਾਂਦਾ। ਵੈਸੇ ਮਾੜਾ ਮੋਟਾ ਹੀ ਕਈ ਵਾਰੀ ਵਾਧਾ ਹੁੰਦਾ, ਕਈ ਵਾਰੀ ਨਹੀਂ ਵਾਧਾ। ਪਹਿਲਾਂ ਆਪਾਂ ਕੱਟ ਦਈਏ, ਫਿਰ ਮੈਂ ਤੁਹਾਨੂੰ ਦੁਬਾਰੇ ਨਾ ਇੱਕ ਵਾਰੀ ਚੰਗੀ ਤਰ੍ਹਾਂ ਸਮਝਾਉਣਾ। ਜਿਹੜਾ ਆਹ ਪਾਸਾ ਨਾ, ਇਹ ਅੱਡੀਆਂ ਵਾਲਾ ਪਾਸਾ ਆ ਗਿਆ ਆਪਣਾ, ਜਿਹੜਾ ਤਾਂ ਉੱਪਰ ਵਧ ਗਿਆ, ਠੀਕ ਆ। ਆਹ ਚੀਜ਼ ਇਹਦੇ ਨਾਲ ਵਧ ਜਾਂਦੀ ਹੈ। ਆਹ ਸਾਹਮਣੇ ਆ ਜਾਓ ਇੱਥੇ ਸਲਾਂਗਾਂ ਦੇ, ਹੁਣ ਆਹ ਦੇਖੋ, ਇੱਧਰਲੇ ਪਾਸੇ ਬੈਲਟ ਲੱਗੂ ਨਾ ਆਪਣੀ, ਇਹ ਆ ਲੱਗ ਗਈ 6 ਇੰਚ ਬੈਲਟ। ਇੱਥੇ ਜਦੋਂ ਆਪਾਂ ਜਾਵਾਂਗੇ 2 ਇੰਚ ਘਟ ਜੂਗਾ ਪਹਿਲਾਂ ਤਾਂ ਨੇਫੇ ਦਾ, ਫਿਰ ਬਲਾਂ ਦਾ ਘਟ ਜੂਗਾ। ਬਣ ਕਰਕੇ ਸਾਰੀ ਸਲਵਾਰ ਜਦੋਂ ਆਪਾਂ ਨੂੰ ਜਿਵੇਂ 34 ਚਾਹੀਦੀ, 34.5 ਰਹੂਗੀ, 35 ਰਹਿ ਜੂਗੀ। 35 ਦੇ ਵਿੱਚੋਂ ਆਪਾਂ ਜਦੋਂ ਕੱਟਤਾ ਉਹਨੂੰ ਅੱਧਾ ਇੰਚ ਤਾਂ ਪੌਂਚਿਆਂ ਦੇ ਵਿੱਚ ਹੀ ਮੁੜੂਗਾ ਕੱਪੜਾ, ਤਾਂ ਬਿਲਕੁਲ ਸਹੀ ਆ ਜਾਊਗੀ ਪੂਰੀ ਜਿੰਨੀ ਆਪਾਂ ਨੂੰ ਸਲਵਾਰ ਚਾਹੀਦੀ ਆ। ਫਿਰ ਵੀ ਜੇ ਨਾ ਸਮਝ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੁਬਾਰੇ ਪੁੱਛ ਸਕਦੇ ਹੋ। ਜੇ ਕਿਸੇ ਭੈਣ ਨੇ ਫੋਨ ਤੇ ਗੱਲ ਕਰਨੀ ਆ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ, ਹਨਾ। ਲਓ ਜੀ, ਸਾਰਾ ਆਪਣਾ ਸੂਟ ਕੱਟ ਕੇ ਤਿਆਰ ਹੋ ਗਿਆ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਵੇ, ਪੁੱਛ ਲਿਓ। ਬਾਕੀ ਜਿਹੜੀਆਂ ਭੈਣਾਂ ਨੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ ਹਨਾ, ਉਹ ਲਿਖ ਕੇ ਭੇਜ ਸਕਦੇ ਹੋ, ਬੋਲ ਕੇ ਭੇਜ ਸਕਦੇ ਹੋ। ਬਿਲਕੁਲ ਫ੍ਰੀ ਸੇਵਾ, ਕੋਈ ਸਿਲਾਈ ਸਿਖਾਉਣ ਦਾ ਪੈਸਾ ਨਹੀਂ, ਕੋਈ ਕਟਾਈ ਸਿਖਾਉਣ ਦਾ ਪੈਸਾ ਨਹੀਂ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।